ਜੇਕਰ ਇੱਕ ਪਿਓ ਨੂੰ ਆਪਣੇ ਹੀ ਹੱਥੀਂ ਜੰਮੇ ਜਾਏ ਪਾਲੇ ਪੋਸੇ ਪੁੱਤ ਤੇ ਗੋਲੀ ਮਾਰਨੀ ਪਵੇ ਤਾਂ ਤੁਸੀਂ ਕੀ ਕਹੋਗੇ? ਅਜਿਹੀ ਹੀ ਇੱਕ ਘਟਨਾ, ਅਜਿਹਾ ਹੀ ਇੱਕ ਖੌਫਨਾਕ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਪਿਓ ਦੇ ਦੁਆਰਾ ਆਪਣੇ ਹੀ ਪੁੱਤ ਤੇ ਗੋਲੀ ਚਲਾਈ ਜਾਂਦੀ ਹੈ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਪਿਓ ਤੇ ਪੁੱਤ ਦਾ ਰਿਸ਼ਤਾ ਬਹੁਤ ਹੀ ਜ਼ਿਆਦਾ ਪਿਆਰਾ ਤੇ ਗੂੜਾ ਹੁੰਦਾ ਹੈ। ਪਿਓ ਤਾਂ ਪੁੱਤ ਦੇ ਸਾਹੀਂ ਸਾਹ ਲੈਂਦੇ ਨੇ, ਪਰ ਅਜਿਹੀ ਇੱਕ ਖਬਰ, ਬਹੁਤ ਹੀ ਹੈਰਾਨ ਕਰ ਦੇਣ ਵਾਲੀ ਖਬਰ ਉਹ ਸਾਹਮਣੇ ਆ ਰਹੀ ਆ, ਜਿੱਥੇ ਕਿ ਪਿਓ ਦੇ ਵੱਲੋਂ ਆਪਣੇ ਹੀ ਪੁੱਤ ਤੇ ਗੋਲੀ ਚਲਾਈ ਜਾਂਦੀ ਹੈ ਤੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ, ਡਾਕਟਰ ਬਖਸ਼ੀਸ਼ ਆਜ਼ਾਦ ਜੀ ਦੇ ਨਾਲ। ਇਸ ਘਟਨਾ ਨੇ ਪਿਓ ਤੇ ਪੁੱਤ ਦੇ ਰਿਸ਼ਤੇ ਨੂੰ ਤਾਰ-ਤਾਰ ਕਰ ਦਿੱਤਾ ਹੈ, ਸ਼ਰਮਸ਼ਾਰ ਕਰ ਦਿੱਤਾ ਹੈ, ਜਿਸ ਦੇ ਦੁਆਰਾ ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਇਹ ਘਟਨਾ ਸੋਸ਼ਲ ਮੀਡੀਆ ਦੁਆਰਾ ਵੀ ਸਾਂਝੀ ਕੀਤੀ ਜਾਂਦੀ ਹੈ। ਹੁਣ ਤੁਹਾਨੂੰ ਦੱਸ ਦਈਏ ਦਰਅਸਲ ਇਹ ਖਬਰ ਹੈ ਕੀ ਹੈ ਤੇ ਕਦੋਂ ਵਾਪਰਦੀ ਹੈ ਤੇ ਕਿੱਥੇ ਵਾਪਰਦੀ ਹੈ। ਇਹ ਜੋ ਮਾਮਲਾ ਸਾਹਮਣੇ ਆ ਰਿਹਾ, ਉਹ ਅੱਜ ਜਮਨਾ ਦੇ ਇਲਾਕੇ ਤੁਗਲਪੁਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਜਗਜੀਤ ਸਿੰਘ ਜੱਗੀ, ਇੱਕ ਵਿਅਕਤੀ ਜੋ ਕਿ ਰਾਤ ਦੇ ਸਮੇਂ ਖੇਤਾਂ ਨੂੰ ਜਾਂਦਾ ਹੈ, ਉੱਥੇ ਉਹ ਟਿਊਬਲਰ ਨਾਲ ਕੋਈ ਗਲਤ ਪੈਪ ਜੋੜ ਆਉਂਦਾ ਹੈ, ਜਿਸ ਦੇ ਦੌਰਾਨ ਜਦੋਂ ਹੀ ਉਹ ਘਰੇ ਪਰਤਦਾ ਹੈ ਤਾਂ ਘਰੇ ਪਰਤਣ ਦੇ ਦੌਰਾਨ ਹੀ ਉਸਦੇ ਪਿਤਾ ਦੇ ਵੱਲੋਂ ਉਸ ਤੇ ਗੋਲੀਆਂ ਦੀ ਬਰਸਾਤ ਕੀਤੀ ਜਾਂਦੀ ਹੈ, ਫਾਇਰਿੰਗ ਕੀਤੀ ਜਾਂਦੀ ਹੈ। ਤਾਂ ਉਸਦੇ ਵੱਲੋਂ, ਵਿਅਕਤੀ ਦੇ ਵੱਲੋਂ ਬਚਣ ਦੀ ਕੋ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਦੋ ਵਿ- ਜਦੋਂ ਉਸ ਤੇ ਦੋ ਗੋਲੀਆਂ ਚਲਾਈਆਂ ਜਾਂਦੀਆਂ ਹਨ, ਉਹ ਉਸਦੇ ਪੈਰਾਂ ਵਿੱਚ ਵੱਜ ਜਾਂਦੀਆਂ ਨੇ। ਹਾਲਾਂਕਿ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੁੰਦਾ ਹੈ, ਪਰ ਫਿਰ ਵੀ ਇਹ ਜੋ ਗੋਲੀਆਂ ਚਲਾਈਆਂ ਗਈਆਂ ਨੇ, ਉਹ ਬਹੁਤ ਹੀ ਗੁੱਸੇ ਵਿੱਚ ਆ ਕੇ ਪਿਓ ਦੇ ਦੁਆਰਾ ਕਿੰਨਾ ਗੁੱਸਾ ਹੁੰਦਾ ਹੈ, ਪਿਓ ਕ੍ਰੋਧ ਵਿੱਚ ਆ ਕੇ ਆਪਣੇ ਹੀ ਪੁੱਤ ਤੇ ਗੋਲੀਆਂ ਚਲਾ ਦਿੰਦਾ ਹੈ। ਜਦੋਂ ਹੀ ਉਸ ਤੇ ਦੋ ਗੋਲੀਆਂ ਚਲਾਈਆਂ ਜਾਂਦੀਆਂ ਨੇ ਤਾਂ ਉਹ ਭੱਜ ਜਾਂਦਾ ਹੈ ਤੇ ਰ- ਜਦੋਂ ਰ- ਬਾਹਰ ਉਸ ਦਾ ਮੋਟਰਸਾਈਕਲ ਖੜਾ ਹੁੰਦਾ ਹੈ, ਗੇਟ ਦੇ ਬਾਹਰ ਉਸ ਦਾ ਜੋ ਮੋਟਰਸਾਈਕਲ ਖੜਾ ਹੁੰਦਾ ਹੈ, ਦੋ ਫਾਇਰ ਉਸ ਤੇ ਵੀ ਕੀਤੇ ਜਾਂਦੇ ਨੇ ਤੇ ਬਾਅਦ ਵਿੱਚ ਉਸ ਨੂੰ ਅੱਗ ਲਗਾਈ ਜਾਂਦੀ ਹੈ। ਤੁਹਾਨੂੰ ਦੱਸ ਦਈਏ, ਜਦੋਂ ਹੀ ਇਹ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਵਿਅਕਤੀ ਦੇ ਵੱਲੋਂ ਇਹ ਦੱਸਿਆ ਗਿਆ ਹੈ ਕਿ ਜਦੋਂ ਹੀ ਉਹ ਖੇਤ ਗਿਆ ਸੀ ਤਾਂ ਉੱਥੇ ਉਸ ਤੋਂ ਪਾਣੀ ਲਗਾਉਣ ਦੇ ਦੌਰਾਨ ਹੀ, ਖੇਤਾਂ ਨੂੰ ਪਾਣੀ ਲਗਾਉਂਦੇ ਸਮੇਂ ਹੀ ਉਸ ਤੋਂ ਕੋਈ ਗਲਤ ਪਾਈਪ ਜੁੜ ਗਈ ਸੀ ਤੇ ਜਦੋਂ ਹੀ ਉਸ ਦੇ ਪਿਤਾ ਨੂੰ ਇਹ ਗੱਲ ਦਾ ਪਤਾ ਲੱਗਾ ਤਾਂ ਜਦੋਂ ਉਹ ਘਰੇ ਆਉਂਦਾ ਹੈ ਤਾਂ ਤੁਰੰਤ ਹੀ ਉਸਦੇ ਪਿਤਾ ਦੇ ਵੱਲੋਂ ਇੰਨੀ ਤੇਜ਼ ਫਾਇਰਿੰਗ ਕੀਤੀ ਜਾਂਦੀ ਹੈ, ਦੋ ਗੋਲੀਆਂ ਉਸ ਤੇ ਸਿੱਧੀਆਂ ਮਾਰੀਆਂ ਜਾਂਦੀਆਂ ਨੇ, ਪਰ ਹਾਲਾਂਕਿ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੁੰਦਾ ਹੈ। ਉਹ ਦੋ ਜੋ ਗੋਲੀਆਂ ਸੀ, ਉਹ ਵਿਅਕਤੀ ਦੇ ਪੈਰਾਂ ਵਿੱਚ ਵੱਜ ਜਾਂਦੀਆਂ ਨੇ ਤੇ ਉਸ ਦੇ ਵੱਲੋਂ ਆਪਣੇ ਆਪ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਬਾਅਦ ਵਿੱਚ ਜਦੋਂ ਘਰੋਂ ਭੱਜ ਜਾਂਦਾ ਹੈ ਤਾਂ ਭੱਜਣ ਦੇ ਦੌਰਾਨ ਹੀ ਉਸ ਦੇ ਪਿਤਾ ਦੇ ਵੱਲੋਂ ਉਸ ਦੇ ਮੋਟਰਸਾਈਕਲ ਤੇ ਵੀ ਫਾਇਰਿੰਗ ਕੀਤੀ ਜਾਂਦੀ ਹੈ ਤੇ ਬਾਅਦ ਵਿੱਚ ਉਸ ਮੋਟਰਸਾਈਕਲ ਨੂੰ ਵੀ ਅੱਗ ਦੀ ਲਪੇਟ ਵਿੱਚ ਦੇ ਦਿੱਤਾ ਜਾਂਦਾ ਹੈ। ਹੁਣ ਤੁਸੀਂ ਦੇਖੋ ਕਿ ਕਿਹੋ ਜਿਹਾ ਮਾਮਲਾ ਹੈ, ਜਿੱਥੇ ਕਿ ਇੱਕ ਪਿਓ ਦਾ ਗੁੱਸਾ ਇੰਨਾ ਜ਼ਿਆਦਾ ਵੱਧ ਗਿਆ ਸੀ ਕਿ ਉਸਨੇ ਆਪਣੇ ਪੁੱਤ ਨੂੰ ਵੀ ਨਹੀਂ ਦੇਖਿਆ, ਆਪਣੇ ਹੱਥੀਂ ਜੰਮੇ ਪਲੇ ਪਾਲੇ ਪੋਸੇ ਪੁੱਤ ਤੇ ਗੋਲੀ ਚਲਾਈ। ਉਸਦੇ ਵੱਲੋਂ, ਵਿਅਕਤੀ ਦੇ ਵੱਲੋਂ ਇਹ ਗੱਲ ਪਹਿਲਾਂ ਵੀ ਕਹੀ ਗਈ ਹੈ ਕਿ ਪਿਤਾ ਜੀ ਦੇ ਵੱਲੋਂ ਮੈਨੂੰ ਪਹਿਲਾਂ ਵੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਹਿਲਾਂ ਵੀ ਮੇਰੇ ਤੇ ਗੋਲੀ ਚਲਾਈ ਗਈ ਸੀ, ਤਾਂ ਦੱਸੀ ਸੀ ਇਹ ਗੱਲ ਪੁਲਿਸ ਨੂੰ, ਤੇ ਪੁਲਿਸ ਨੇ ਇਸ ਗੱਲ ਤੇ ਕੋਈ ਵੀ ਯਕੀਨ ਨਹੀਂ ਕੀਤਾ। ਪੁਲਿਸ ਨੇ ਗੱਲ ਕਹੀ ਕਿ ਸ਼ਾਇਦ ਤੂੰ ਝੂਠ ਬੋਲ ਰਿਹਾ ਹੈ। ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਸੀ। ਪਰ ਹੁਣ ਤੁਸੀਂ ਦੇਖੋ, ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਜਦੋਂ ਹੀ ਇਹ ਗੱਲ ਪੁਲਿਸ ਨੂੰ ਪਤਾ ਲੱਗੀ ਤਾਂ ਵਿਅਕਤੀ ਦੇ ਵੱਲੋਂ ਪੁਲਿਸ ਨੂੰ ਇਹ ਗੱਲ ਦੱਸੀ ਗਈ, ਤਾਂ ਪੁਲਿਸ ਨੇ ਵੀ ਕਹਿ ਦਿੱਤਾ ਕਿ ਅਸੀਂ ਹੁਣ ਉਸਦੇ ਪਿਤਾ ਜੀ ਨੂੰ ਲੱਭਾਂਗੇ, ਕਿਉਂਕਿ ਉਹ ਮੌਕੇ ਤੇ ਹੀ ਫਰਾਰ ਹੋ ਗਏ ਸੀ ਘਰੋਂ। ਪਰ ਜਦੋਂ ਹੀ ਪੁਲਿਸ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਮੌਕੇ ਤੇ ਉੱਥੇ ਪਹੁੰਚ ਜਾਂਦੀ ਹੈ, ਤਾਂ ਪੁਲਿਸ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਉਹ ਵੀ ਹੁਣ ਇਸ ਤੇ ਕਾਰਵਾਈ ਕਰਨਗੇ, ਉਹਨਾਂ ਵੱਲੋਂ ਵੀ ਸਖਤ ਐਕਸ਼ਨ ਲਏ ਜਾਣਗੇ। ਹੁਣ ਤੁਸੀਂ ਦੇਖੋ ਕਿ ਇੱਕ ਪਿਓ, ਜੋ ਤੁਹਾਨੂੰ ਪਤਾ ਹੀ ਹੈ ਕਿ ਪਿਓ ਤੇ ਪੁੱਤ ਦਾ ਰਿਸ਼ਤਾ ਬਹੁਤ ਹੀ ਜ਼ਿਆਦਾ ਗੂੜਾ ਤੇ ਪਿਆਰਾ ਹੁੰਦਾ ਹੈ, ਉਹ ਤਾਂ ਇੱਕ ਦੂਜੇ ਦੇ ਸਾਹੀ ਸਾਹ ਲੈਂਦੇ ਨੇ। ਪਰ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਪਿਓ ਦੇ ਵੱਲੋਂ ਆਪਣੇ ਹੀ ਪੁੱਤ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਗਲਤੀ ਕੀ ਸੀ? ਗਲਤੀ ਸਿਰਫ ਇੰਨੀ ਹੀ ਸੀ ਕਿ ਉਹ ਖੇਤਾਂ ਦੇ ਵਿੱਚ ਪਾਣੀ ਲਗਾਉਣ ਵਾਲੀ ਪਾਈਪ ਨੂੰ ਗਲਤ ਜੋੜ ਆਇਆ, ਤੇ ਜਦੋਂ ਹੀ ਉਹ ਘਰ ਵਾਪਸ ਪਰਤਦਾ ਹੈ ਤਾਂ ਉਸ ਦੌਰਾਨ ਹੀ ਇਹ ਖੌਫਨਾਕ ਘਟਨਾ ਵਾਪਰ ਜਾਂਦੀ ਹੈ। ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ, ਜਿੱਥੇ ਕਿ ਤੁਹਾਨੂੰ ਪਤਾ ਹੀ ਹੈ, ਜੇਕਰ ਆਪਣੇ ਹੀ ਹੱਥੀਂ ਪਾਲੇ ਪੋਸੇ ਜੰਮੇ ਪਾਲੇ ਪੁੱਤ ਨੂੰ ਗੋਲੀ ਮਾਰਨੀ ਪਵੇ ਤਾਂ ਤੁਸੀਂ ਕੀ ਕਹੋਗੇ? ਅਜਿਹੀ ਹੀ ਇੱਕ ਘਟਨਾ, ਅਜਿਹਾ ਹੀ ਇੱਕ ਖੌਫਨਾਕ ਮਾਮਲਾ ਜੋ ਸਾਹਮਣੇ ਆ ਰਿਹਾ, ਜਿੱਥੇ ਕਿ ਜਮਨਾ ਦੇ ਇਲਾਕੇ ਵਿੱਚ ਇੱਕ ਅਜਿਹੀ ਘਟਨਾ ਵਾਪਰ ਜਾਂਦੀ ਹੈ ਜੋ ਕਿ ਸਭ ਨੂੰ ਹੈਰਾਨ ਕਰ ਦੇਣ ਵਾਲੀ ਹੈ। ਤੁਹਾਨੂੰ ਦੱਸ ਦਈਏ, ਇਹ ਜੋ ਘਟਨਾ ਹੈ ਜਿੱਥੇ ਕਿ ਇੱਕ ਪਿਓ ਦੇ ਵੱਲੋਂ ਆਪਣੇ ਹੀ ਪੁੱਤ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ, ਗੋਲੀ ਚਲਾ ਦਿੱਤੀ ਜਾਂਦੀ ਹੈ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਪਿਓ ਤੇ ਪੁੱਤ ਦਾ ਰਿਸ਼ਤਾ ਜੋ ਬਹੁਤ ਹੀ ਜ਼ਿਆਦਾ ਗੂੜਾ ਹੁੰਦਾ ਹੈ ਤੇ ਬਹੁਤ ਹੀ ਜ਼ਿਆਦਾ ਪਿਆਰਾ ਹੁੰਦਾ ਹੈ। ਪੁੱਤ ਤਾਂ ਪਿਓ ਤਾਂ ਇੱਕ ਦੂਜੇ ਦੇ ਸਾਹੀ ਸਾਹ ਲੈਂਦੇ ਨੇ, ਪਰ ਉਹ ਜੋ ਅੱਜ ਜੋ ਇਹ ਘਟਨਾ ਸਾਹਮਣੇ ਆ ਰਹੀ ਆ, ਉਸ ਨੇ ਤਾਂ ਰਿਸ਼ਤੇ ਨੂੰ ਤਾਰ-ਤਾਰ ਕਰ ਦਿੱਤਾ ਹੈ, ਸ਼ਰਮਸ਼ਾਰ ਕਰ ਦਿੱਤਾ ਹੈ। ਪਰ ਤੁਸੀਂ ਦੇਖੋ ਕਿ ਕਿਹੋ ਜਿਹਾ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਪਿਓ ਦੇ ਵੱਲੋਂ ਆਪਣੇ ਹੀ ਪੁੱਤ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ Live Sach ਟੀਵੀ ਦੇ ਨਾਲ, ਡਾਕਟਰ ਬਖਸ਼ੀਸ਼ ਆਜ਼ਾਦ ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਉਹ ਜਮਨਾ ਦੇ ਇਲਾਕੇ ਤੁਗਲਪੁਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਰਾਤ ਦੇ ਸਮੇਂ ਜਦੋਂ ਹੀ ਉਹ ਵਿਅਕਤੀ ਘਰੋਂ ਜਾ ਰਿਹਾ ਸੀ ਖੇਤ ਨੂੰ ਪਾਣੀ ਲਗਾਉਣ, ਜਗਜੀਤ ਸਿੰਘ ਜੱਗੀ ਉਸ ਵਿਅਕਤੀ ਦਾ ਨਾਂ ਸੀ, ਉਸ ਲੜਕੇ ਦਾ।
ਜਾਣਕਾਰੀ ਮੁਤਾਬਿਕ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਜਦੋਂ ਹੀ ਉਹ ਖੇਤ ਨੂੰ ਪਾਣੀ ਲਗਾਉਣ ਜਾ ਰਿਹਾ ਸੀ ਤਾਂ ਉੱਥੇ ਜਾ ਕੇ ਉਸ ਤੋਂ ਗਲਤ ਪਾਈਪਾਂ ਜੁੜ ਜਾਂਦੀਆਂ ਨੇ, ਜਿਸ ਦੇ ਦੌਰਾਨ ਜਦੋਂ ਹੀ ਉਹ ਘਰੇ ਪਰਤਦਾ ਹੈ ਤਾਂ ਪਰਤਣ ਦੇ ਦੌਰਾਨ ਹੀ ਇੱਕ ਅਜਿਹਾ ਮਾਮਲਾ ਸਾਹਮਣੇ ਆ ਜਾਂਦਾ ਹੈ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਤੁਸੀਂ ਵੀ ਸੋਚੀ ਪੈ ਜਾਓਗੇ ਕਿ ਅਕਸਰ ਇਹ ਗੱਲਾਂ ਵੀ ਪੰਜਾਬ ਵਿੱਚ ਹੁੰਦੀਆਂ ਨੇ। ਹਾਂਜੀ, ਤੁਹਾਨੂੰ ਦੱਸ ਦਈਏ ਇਹ ਜੋ ਮਾਮਲਾ ਸਾਹਮਣੇ ਆ ਰਿਹਾ ਅੱਜ ਉੱਥੇ ਤੁਹਾਨੂੰ ਦੱਸ ਦਈਏ ਅੱਜ ਇਹ ਜੋ ਮਾਮਲਾ ਸਾਹਮਣੇ ਆ ਰਿਹਾ ਜਿੱਥੇ ਕਿ ਇੱਕ ਪਿਓ ਦੇ ਵੱਲੋਂ ਆਪਣੇ ਹੀ ਪੁੱਤ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਗੋਲੀਆਂ ਚਲਾਈਆਂ ਕਿਉਂ ਜਾਂਦੀਆਂ ਨੇ, ਕਦੋਂ ਚਲਾਈਆਂ ਜਾਂਦੀਆਂ ਨੇ ਤੇ ਕਿੱਥੇ ਚਲਾਈਆਂ ਜਾਂਦੀਆਂ ਨੇ? ਦਰਅਸਲ ਇਹ ਜੋ ਘਟਨਾ ਸਾਹਮਣੇ ਆ ਰਹੀ ਆ, ਤੁਹਾਨੂੰ ਦੱਸ ਹੀ ਚੁੱਕੇ ਆ ਕਿ ਇਹ ਜੋ ਮਾਮਲਾ ਸਾਹਮਣੇ ਆ ਰਿਹਾ ਉਹ ਜਮਨਾ ਦੇ ਇਲਾਕੇ ਤੁਗਲਪੁਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਗਿਆ ਹੈ ਕਿ ਵਿਅਕਤੀ ਜੋ ਸੀ ਉਹ ਖੇਤ ਨੂੰ ਪਾਣੀ ਲਗਾਉਣ ਜਾ ਰਿਹਾ ਸੀ ਤੇ ਜਿਸ ਦੇ ਦੌਰਾਨ ਉਸ ਤੋਂ ਗਲਤ ਪਾਈਪਾਂ ਜੁੜ ਜਾਂਦੀਆਂ ਨੇ ਤੇ ਬਾਅਦ ਵਿੱਚ ਜਦੋਂ ਉਸਦੇ ਪਿਤਾ ਜੀ ਨੂੰ ਪਤਾ ਲੱਗਦਾ ਹੈ ਤਾਂ ਪਿਤਾ ਜੀ ਦੇ ਵੱਲੋਂ ਹੀ ਗੋਲੀਆਂ ਦੀ ਬਰਸਾਤ ਕੀਤੀ ਜਾਂਦੀ ਹੈ, ਬੇਟੇ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਬੇਟੇ ਦੇ ਵੱਲੋਂ, ਪੁੱਤ ਦੇ ਵੱਲੋਂ ਗੋਲੀਆਂ ਤੋਂ ਬਚਣ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹ ਕੋਸ਼ਿਸ਼ ਵਿੱਚ ਕਾਮਯਾਬ ਵੀ ਹੋ ਜਾਂਦਾ ਹੈ। ਦਰਅਸਲ ਇਹ ਜੋ ਘਟਨਾ ਵਾਪਰਦੀ ਹੈ, ਜਾਣਕਾਰੀ ਮੁਤਾਬਿਕ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਰਾਤ ਦੇ ਸਮੇਂ ਜਦੋਂ ਪੁੱਤ ਵਿਅਕਤੀ ਜੋ ਸੀ ਉਹ ਖੇਤਾਂ ਨੂੰ ਪਾਣੀ ਲਗਾਉਣ ਜਾ ਰਿਹਾ ਸੀ, ਜਦੋਂ ਉੱਥੇ ਪਹੁੰਚਦਾ ਹੈ ਤਾਂ ਪਹੁੰਚਣ ਦੇ ਦੌਰਾਨ ਹੀ ਉਸ ਤੋਂ ਟਿਊਬਲਰ ਪਾਈਪਾਂ ਗਲਤ ਜੁੜ ਜਾਂਦੀਆਂ ਨੇ ਤੇ ਜਦੋਂ ਗਲਤ ਜੁੜ ਜਾਂਦੀਆਂ ਨੇ ਤਾਂ ਉਸ ਨੂੰ ਇਹ ਚੀਜ਼ ਦਾ ਪਤਾ ਵੀ ਨਹੀਂ ਲੱਗਦਾ, ਪਰ ਬਾਅਦ ਵਿੱਚ ਜਦੋਂ ਘਰੇ ਆਉਂਦਾ ਹੈ ਤਾਂ ਉਸਦੇ ਪਿਤਾ ਨੂੰ ਇਹ ਚੀਜ਼ ਪਹਿਲਾਂ ਹੀ ਪਤਾ ਹੁੰਦੀ ਹੈ ਤਾਂ ਉਹਨਾਂ ਦਾ ਗੁੱਸਾ ਇੰਨਾ ਵਧਿਆ ਹੁੰਦਾ ਹੈ, ਉਹ ਇੰਨੇ ਕ੍ਰੋਧ 'ਚ ਹੁੰਦੇ ਨੇ ਕਿ ਉਹ ਦੇਖਦੇ ਵੀ ਨਹੀਂ ਹਨ, ਬੱਚੇ ਤੋਂ ਪੁੱਛਦੇ ਵੀ ਨਹੀਂ ਹਨ ਤੇ ਉਹ ਤੁਰੰਤ ਹੀ ਗੋਲੀਆਂ ਦੀ ਬਰਸਾਤ ਕਰਨ ਲੱਗ ਜਾਂਦੇ ਹਨ। ਬੱਚੇ ਦੇ ਵੱਲੋਂ, ਇੱਕ ਪੁੱਤ ਦੇ ਵੱਲੋਂ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਜਦੋਂ ਹੀ ਮੈਂ ਘਰੇ ਆਉਂਦਾ ਹਾਂ ਤਾਂ ਪਿਤਾ ਜੀ ਦੇ ਵੱਲੋਂ ਮੇਰੇ ਤੇ ਗੋਲੀਆਂ ਚਲਾਈਆਂ ਜਾਂਦੀਆਂ ਹਨ, ਦੋ ਫੈਰ ਮੇਰੇ ਤੇ ਕੀਤੇ ਜਾਂਦੇ ਹਨ, ਪਰ ਉਹ ਜੋ ਗੋਲੀਆਂ ਸੀ ਉਹ ਮੇਰੇ ਪੈਰ ਵਿੱਚ ਪੈਰਾਂ ਵਿੱਚ ਵੱਜ ਜਾਂਦੀਆਂ ਨੇ, ਜਿਸ ਦੇ ਦੌਰਾਨ ਉਹਨਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੁੰਦਾ ਹੈ ਤੇ ਦੋ ਫਾਇਰ ਉਸਦੇ ਮੋਟਰਸਾਈਕਲ ਤੇ ਕੀਤੇ ਜਾਂਦੇ ਨੇ ਤੇ ਮੋਟਰਸਾਈਕਲ ਤੇ ਫਾਇਰ ਕਰਨ ਦੇ ਦੌਰਾਨ ਹੀ ਉਸ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ, ਉਸ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਪਰ ਤੁਸੀਂ ਦੇਖੋ ਕਿ ਜਦੋਂ ਹੀ ਇਹ ਮਾਮਲਾ ਵਾਪਰਦਾ ਹੈ ਤਾਂ ਉਸ ਦਾ ਪਿਤਾ ਮੌਕੇ ਤੇ ਹੀ ਫਰਾਰ ਹੋ ਜਾਂਦੀ ਹੈ। ਵਿਅਕਤੀ ਦੇ ਦੁਆਰਾ, ਜਗਜੀਤ ਸਿੰਘ ਜੱਗੀ ਦੇ ਦੁਆਰਾ ਇਹ ਘਟਨਾ ਦੱਸੀ ਗਈ ਹੈ, ਜਾਣਕਾਰੀ ਦੱਸੀ ਗਈ ਹੈ ਕਿ ਪਹਿਲਾਂ ਵੀ ਮੇਰੇ ਪਿਤਾ ਜੀ ਨੇ ਮੇਰੇ ਤੇ ਗੋਲੀਆਂ ਚਲਾਈਆਂ ਸੀ, ਉਦੋਂ ਵੀ ਮੈਂ ਪਹਿਲਾਂ ਵੀ ਪੁਲਿਸ ਨੂੰ ਦਰਖਾਸਤ ਦੇਣ ਦੀ ਕੋਸ਼ਿਸ਼ ਕੀਤੀ ਸੀ, ਥਾਣੇ ਵਿੱਚ ਇਹ ਸਾਰੀ ਗੱਲ ਦੱਸੀ ਸੀ, ਪਰ ਪੁਲਿਸ ਵਾਲਿਆਂ ਨੇ ਇਸ ਗੱਲ ਦਾ ਯਕੀਨ ਨਹੀਂ ਕੀਤਾ ਤੇ ਹੁਣ ਅੱਜ ਜਦੋਂ ਇਹ ਘਟਨਾ ਦੁਬਾਰਾ ਵਾਪਰੀ ਹੈ, ਮੈਂ ਫੇਰ ਅੱਜ ਪੁਲਿਸ ਨੂੰ ਦੱਸਿਆ ਤਾਂ ਪੁਲਿਸ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਅਸੀਂ ਹੁਣ ਇਸ ਤੇ ਕਾਰਵਾਈ ਕਰਾਂਗੇ, ਕੋਈ ਸਖਤ ਐਕਸ਼ਨ ਲਵਾਂਗੇ। ਹੁਣ ਤੁਸੀਂ ਦੇਖੋ ਕਿ ਪਿਓ ਤਾਂ ਪੁੱਤ ਇੱਕ ਦੂਜੇ ਦੇ ਸਾਹੀ ਸਾਹ ਲੈਂਦੇ ਨੇ, ਪਰ ਇਹ ਜੋ ਮਾਮਲਾ ਹੈ ਉਹ ਸਾਰਿਆਂ ਨੂੰ ਹੈਰਾਨ ਕਰ ਦੇਣ ਵਾਲਾ ਹੈ, ਜਿੱਥੇ ਕਿ ਇੱਕ ਪਿਓ ਦੇ ਵੱਲੋਂ ਆਪਣੇ ਹੀ ਪੁੱਤ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਆਪਣੇ ਹੀ ਪੁੱਤ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬਾਕੀ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ Live Sach ਟੀਵੀ, ਮੈਂ ਤੁਹਾਡੀ ਆਪਣੀ ਜਸ਼ਨਪ੍ਰੀਤ ਕੌਰ। ਬਹੁਤ ਮਿਹਰਬਾਨੀ, ਸ਼ੁਕਰੀਆ।